ਕਦੋਂ ਆ ਰਹੇ ਨੇ?
ਉਹ ਤਿੰਨ ਜਣੇ।
ਹ- ਹੈਲੋ। ਆ ਮੇਰੇ ਸਾਲ ਦੀ ਕਤੀੜ ਰਾਹ ਰੋਕੀ ਖੜੀ ਆ।
ਰਾਹ ਤੇਰੇ ਪਿਓ ਦਾ ਨਹੀਂ।
ਉਹ ਗੱਲ ਇਹ ਆ ਵੀ ਇਸ ਏਰੀਏ ਦਾ ਨੈਟਵਰਕ ਬਹੁਤ ਕਮਜ਼ੋਰ ਆ ਤੇ ਸਾਡੀ ਕੰਪਨੀ ਇਸ ਏਰੀਏ ਦਾ ਨੈਟਵਰਕ ਮਜ਼ਬੂਤ ਕਰਨ ਲਈ ਇੱਕ ਟਾਵਰ ਲਾਉਣਾ ਚਾਹੁੰਦੀ ਆ।
ਨਾ ਤਾਂ ਇਹ ਆਪ ਨਾ ਉਹਦਾ, ਨਾ ਇਹਦੀਆਂ ਸੜੀਆਂ ਜਿਹੀਆਂ ਬੱਕਰੇ ਨਾ ਹੁੰਦੀਆਂ ਨੇ। ਉਹ ਪਰ ਆਪਣੇ ਪਿੰਡ ਤਾਂ ਕੋਈ ਟਾਵਰ ਹੀ ਹੈ ਨਹੀਂ। ਉਹ ਟਾਵਰ ਤਾਂ ਹਲੇ ਲੱਗੂਗਾ, ਉਹ ਵੀ ਮੇਰੇ ਘਰੇ।
ओके, तो आपको खेत में लगवाना है टावर?
ਹਾਂ ਹਾਂ ਭੈਣ ਜੀ, ਅਸੀਂ ਨਾ ਅ, ਖੇਤ ਕੇ ਬਿਲਕੁਲ ਬੀਚ ਲਗਾਏਂਗੇ।
ਗੱਬੇ ਗੱਬੇ ਜੀ।
ਹਾਂ।
ਓਏ ਅਸੀਂ ਨਹੀਂ, ਤੁਸੀਂ ਸਾਨੂੰ ਦੇਣੀ ਸਿਕਿਉਰਿਟੀ ਫੀਸ ਤਿੰਨ ਲੱਖ ਰੁਪਈਆ। ਕੱਲ ਦੱਸਿਆ ਨਹੀਂ ਤੁਹਾਨੂੰ, ਭੁੱਲ ਗਏ?
ਆ ਕਿਹਦਾ ਫੋਨ ਆ ਗਿਆ? ਹੈਲੋ, ਹਾਂ ਜੀਤੇ ਬਾਈ।
ਓਏ ਤੈਨੂੰ ਦੇਖਣ ਵਾਲੇ ਆ ਰਹੇ ਨੇ।
ਮੈਨੂੰ ਦੇਖਣ ਵਾਲੇ ਆ ਰਹੇ ਨੇ ਬਾਈ?
ਹਾਂ ਹਾਂ, ਤੈਨੂੰ ਦੇਖਣ ਵਾਲੇ ਆ ਰਹੇ ਨੇ। ਤੂੰ ਐਂ ਕਰ, ਆਪਣਾ ਘਰ-ਬਾਰ ਚੰਗੀ ਤਰ੍ਹਾਂ ਸਵਾਰ ਲੈ, ਮਾੜੀ ਮੋਟੀ ਸਫਾਈ ਰੱਖੀਂ।
ਜੀਤੇ ਬਾਈ, ਇਹ ਤਾਂ ਤੂੰ ਜਮੀ ਬੇਫਿਕਰ ਹੋ ਜਾ, ਘਰ ਨੂੰ ਤਾਂ ਮੈਂ ਐ ਸਵਾਰ ਕੇ ਰੱਖੂ, ਜਮਾ ਸੀਸੇ ਵਾਂਗੂ ਸਵਾਰ ਦੂੰ। ਤੇ ਅ, ਕਦੋਂ ਆ ਰਹੇ ਨੇ?
ਉਹ ਤਿੰਨ ਜਣੇ।
ਹ- ਹੈਲੋ ਅ, ਅ, ਹੈਲੋ ਅ, ਹੈਲੋ, ਰੇਂਜ ਕੱਟ ਗਈ ਮੈਨੂੰ ਲੱਗਦਾ। ਅ, ਹ- ਹੈਲੋ ਜੀਤੇ, ਓ ਜੀਤੇ, ਕਮਾਲ ਦੀ ਗੱਲ ਆ ਯਾਰ, ਦੁਬਾਰਾ ਲਾਉਣਾ ਮੈਂ। ਲੈ, ਹੁਣ ਰਿੰਗੇ ਨਹੀਂ ਜਾ ਰਹੀ, ਰੇਂਜ ਕੱਟ ਗਈ। ਇਹ ਵੀ ਯਾਰ ਕਮਾਲ ਕਰਦੇ ਨੇਗੇ, ਪੈਸੇ ਭਰਾ ਲੈਂਦੇ ਨੇ ਫਾਈਵ ਜੀ ਦੇ, ਆਉਂਦੀ ਸਾਲੀ ਟੂ ਜੀ ਵੀ ਨਹੀਂ ਹੈਗੀ ਰੇਂਜ। ਕਮਾਲ ਦੀ ਗੱਲ ਆ ਯਾਰ। ਹ- ਹੈਲੋ ਹੈਲੋ, ਆ ਜਾ ਆ ਜਾ। ਨਾ ਯਾਰ, ਕਮਾਲ ਦੀ ਗੱਲ ਆ ਯਾਰ, ਇੱਧਰ ਰੇਂਜ ਟੁੱਟ ਗਈ, ਮੇਰਾ ਸਾਲਾ ਬਿੱਲਾ ਤਾਂ ਇੱਧਰ ਰਿਸ਼ਤਾ ਟੁੱਟ ਜੂਗਾ। ਹੈਲੋ ਹੈਲੋ ਹੈਲੋ। ਆ ਜੀਤਾ ਕਹਿੰਦਾ ਸੀ ਵੀ ਰਿਸ਼ਤੇ ਵਾਲੇ ਆਉਣਗੇ, ਪਤਾ ਨਹੀਂ ਤਾਂ ਅੱਜ ਆਉਣਗੇ, ਪਤਾ ਨਹੀਂ ਕੱਲ੍ਹ ਨੂੰ ਆਉਣਗੇ। ਆ ਮੇਰੇ ਸਾਲ ਦੀ ਰੇਂਜ ਹੀ ਨੇ ਸਾਰੇ ਕੰਮ ਖਰਾਬ ਕਰਤਾ, ਉਹਦੀ ਰੇਂਜ ਵਗ ਅੱਧ ਵਿਚਾਲੀ ਰਹਿ ਗਿਆ ਕੰਮ। ਜੇ ਕਿਤੇ ਮਿੱਤਰਾ ਟਾਵਰ ਲੱਗ ਜੇ ਨਾ ਪਿੰਡ 'ਚ, ਸਾਰੇ ਮਸਲੇ ਹੱਲ ਹੋ ਜਾਣਗੇ। ਨਾਲ ਤਾਂ ਰਿਸ਼ਤੇ ਵਾਲੀ ਗੱਲਬਾਤ ਹੋ ਜੂ, ਨਾਲੇ ਫਿਲਮਾਂ ਦੇਖਣ ਨੂੰ, ਖਬਰਾਂ ਦੇਖਣ ਨੂੰ ਮੌਜਾਂ ਹੀ ਮੌਜਾਂ ਹੋ ਜਾਣਗੀਆਂ। ਆ ਮੇਰੇ ਸਾਲ ਦੀ ਕਤੀੜ ਰਾਹ ਰੋਕੀ ਖੜੀ ਆ, ਬੰਦਾ ਨੰਗੇ ਤਾਂ ਨੰਗੇ ਕਿੱਧਰ ਦੀ?
ਰਾਹ ਤੇਰੇ ਪਿਓ ਦਾ ਨਹੀਂ।
ਕਿਹਨੂੰ ਕਿਹਾ ਵਾ?
ਮੈਂ ਤਾਂ ਕੁੱਤੇ ਨੂੰ ਕਿਹਾ, ਤੈਨੂੰ ਥੋੜਾ ਕਿਹਾ। ਕੁੱਤੇ ਨੂੰ ਵੇਖ ਕੇ ਕੁੱਤਾ ਵੀ ਭੱਜ ਗਿਆ। ਸਿਆਣਿਆਂ ਨੇ ਸੱਚ ਹੀ ਕਿਹਾ, ਕੁੱਤਾ ਕੁੱਤੇ ਦਾ ਵੈਰੀ।
ਤੈਂ ਮੈਨੂੰ ਕੁੱਤਾ ਕਿਹਾ ਵਾ?
ਨਾ ਤੈਨੂੰ ਕਿਹਨੇ ਕਿਹਾ?
ਕਿਉਂ ਕਰ, ਇੱਕ ਇੱਥੇ ਲਾ ਦੇ। ਹਾਂ, ਸਿੱਧਾ ਕਰਕੇ ਲਾਈ।
ਅਫਸਰੋ ਆ ਗਿਆ, ਅਸੀਂ ਕਿਹੜਾ ਬੀਏ ਕੀਤਾ? ਅੱਧੇ ਵੱਧ ਪਿੰਡ ਸਾਡਾ ਅਨਪੜ੍ਹ ਆ, ਉਹ ਤੋਂ ਤੁਸੀਂ ਲਿਖ ਅੰਗਰੇਜ਼ੀ ਦਿੱਤਾ।
ਉਹ ਗੱਲ ਇਹ ਆ ਵੀ ਇਸ ਏਰੀਏ ਦਾ ਨੈਟਵਰਕ ਬਹੁਤ ਕਮਜ਼ੋਰ ਆ ਤੇ ਸਾਡੀ ਕੰਪਨੀ ਇਸ ਏਰੀਏ ਦਾ ਨੈਟਵਰਕ ਮਜ਼ਬੂਤ ਕਰਨ ਲਈ ਇੱਕ ਟਾਵਰ ਲਾਉਣਾ ਚਾਹੁੰਦੀ ਆ, ਤੇ ਜੇ ਕਿਸੇ ਕੋਲ ਜਗ੍ਹਾ ਹੈਗੀ ਤੇ ਸਾਡੇ ਨਾਲ ਸੰਪਰਕ ਕਰ ਸਕਦਾ।
ਨਾ ਇਹ 'ਚ ਮੇਰਾ ਕੀ ਫਾਇਦਾ? ਦੋ ਕਰਮਾਂ ਦਾ ਮੈਂ ਰੂੜੀ ਵਾਲੀ ਥਾਂ, ਜੇ ਉਹ 'ਚ ਵੀ ਟਾਵਰ ਲੱਗ ਗਿਆ ਤੇ ਮੈਂ ਗੋਹਾ ਕਿਤੇ ਸੁੱਟੂ?
ਵੱਡਾ ਬਾਬਾ ਡੈਰੀ ਵਾਲਾ, ਘਰੇ ਚੂਹੇ ਭੁੱਖੇ ਮਰਦੇ ਨੇ, ਲਾਊਗਾ ਇਹ ਰੂੜੀ।
ਫਾਇਦਾ ਕਿਉਂ ਨਹੀਂ ਹੈਗਾ? ਕਈ ਫਾਇਦੇ ਆ। ਮਹੀਨੇ ਦਾ ਕਿਰਾਇਆ, ਅਨਲਿਮਟਿਡ ਡਾਟਾ ਤੇ ਇੰਟਰਨੈਟ ਵਾਲੀ ਸਿਮ ਫ੍ਰੀ, ਤੇ ਆ ਹੋਰ ਛੱਡੋ, ਆ ਤੀਹ ਹਜ਼ਾਰ ਵਾਲੀ ਸਿਕਿਉਰਿਟੀ ਗਾਰਡ ਦੀ ਨੌਕਰੀ ਵੀ ਆ।
ਸਿਕਿਉਰਿਟੀ ਗਾਰਡ ਦੀ ਨੌਕਰੀ ਤੇ ਤੀਹ ਹਜ਼ਾਰ ਰੁਪਈਆ।
ਅਫਸਰੋ, ਫਿਰ ਇਹਦਾ ਟਾਵਰ ਦਾ ਕਿਰਾਇਆ ਕਿੰਨਾ ਕੁ ਹੋਊ?
ਇਹਦਾ ਵੀਹ ਤੋਂ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ ਰੁਪਿਆ ਮਹੀਨਾ?
ਹਾਂ।
ਐਂ ਕਰੋ ਅਫਸਰੋ, ਮੇਰਾ ਫਾਰਮ ਭਰੋ।
ਮੇਰਾ ਵੀ ਭਰੋ।
ਥਾਂ ਤਾਂ ਤੇਰੇ ਕੋਲ ਹੈ ਨਹੀਂ, ਟਾਵਰ ਕਹਾਂ ਕੋਠੇ ਤੇ ਲਵਾਏਗਾ?
ਹੈ ਕਿਉਂ ਨਹੀਂ, ਦੋ ਕਰਮਾਂ ਰੂੜੀ ਵਾਲੀ ਹੈਗੀ ਤਾਂ ਹੈ।
ਦੋ ਕਰਮਾਂ ਨਹੀਂ ਕਾਕਾ, ਦੋ ਕਨਾਲਾਂ ਚਾਹੀਦੀਆਂ ਨੇ ਟਾਵਰ ਲਾਉਣ ਵਾਸਤੇ।
ਉਹ ਨਹੀਂ ਨਹੀਂ ਜੀ, ਇੰਨਾ ਥਾਂ ਨਹੀਂ ਚਾਹੀਦਾ।
ਅਫਸਰੋ, ਮੇਰੀ ਥਾਂ ਚਲਾ ਦਿਓ, ਮੇਰੇ ਕੋਲ ਵਾਧੂ ਥਾਂ।
ਜਨਾਬ, ਮੇਰੇ ਕੋਲ ਵੀ ਥਾਂ ਹੈਗੀ ਆ, ਮੈਂ ਕਿਹੜਾ ਸੜਕ ਤੇ ਪੈਣਾ।
ਉਹ ਕੀ ਬੋਲਣ ਨੂੰ ਮਰਦਾ, ਕਿਹੜੀ ਥਾਂ ਤੇਰੇ ਕੋਲ ਓਏ?
ਤੇ ਤੂੰ ਕੀ ਟੱਕਰ ਚੌਧਰੀ ਪਿੰਡ ਦਾ?
ਮੇਰੇ ਕੋਲ ਤਾਂ ਥਾਂ ਹੈਗੀ ਆ ਫਿਰ।
ਤੂੰ ਵੈਸੇ ਹੀ ਸਾਲੇ ਲੱਗਦਾ ਮੇਰੇ ਤੇ।
ਤੂੰ ਕੀ ਕਰਨ ਨੂੰ ਫਿਰ ਤਾਂ ਸਾਡੇ ਲਾਓ ਜੀ।
ਬਾਅਦ ਚ ਉਤਰ ਗਿਆ ਮੈਂ, ਸਾਡੇ ਲੱਗੂ ਸਭ।
ਓਏ ਉਹ ਤੁਸੀਂ ਲੜੀ ਕਾਹਤੋਂ ਜਾਂਦੇ ਆ? ਉਹ ਲੜੋ ਨਾ ਤੁਸੀਂ, ਤੁਸੀਂ ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣੋ। ਉਹ ਤੁਸੀਂ ਦੋਨੇ ਜਣੇ ਫਾਰਮ ਭਰ ਦਿਓ ਤੇ ਸਾਡੇ ਅਫਸਰ ਆ ਕੇ ਚੈੱਕ ਕਰਨਗੇ, ਜਿਹਦਾ ਘਰ ਵਧੀਆ ਹੋਊ ਤੇ ਉਹਦੇ ਘਰੇ ਟਾਵਰ ਲਾ ਦਾਂਗੇ ਅਸੀਂ।
ਫਿਰ ਤਾਂ ਮੇਰੇ ਘਰੇ ਟਾਵਰ ਲੱਗੂਗਾ। ਮੈਂ ਤਾਂ ਹਜੇ ਪਿਛਲੇ ਸਾਲ ਹੀ ਰੰਗ ਕਰਾਇਆ, ਇਹਦੇ ਨਾਲ ਤਾਂ ਕਈ ਗੁਣਾ ਸੋਹਣਾ ਘਰ ਮੇਰਾ।
ਆ ਕਾਹਨੂੰ ਸੋਹਣਾ ਅਫਸਰ ਜੀ, ਮੁਸਕ ਮਾਰਦਾ ਇਹਦੇ ਘਰੋਂ। ਇਹਦੇ ਕੋਲੇ ਬੱਕਰੀਆਂ ਰੱਖੀਆਂ ਨੇ, ਬੱਕਰੀਆਂ ਚਾਰਦਾ ਇਹ। ਨਾ ਤਾਂ ਇਹ ਆਪ ਨਹਾਉਂਦਾ, ਨਾ ਇਹਦੀਆਂ ਸੜੀਆਂ ਜਿਹੀਆਂ ਬੱਕਰੀਆਂ ਨਹਾਉਂਦੀਆਂ ਨੇ। ਟਾਵਰ ਤਾਂ ਮੇਰੇ ਲਾਓ ਜੀ।
ਤੂੰ ਵੱਡਾ ਸ਼ਾਹਰੁਖ ਖਾਨ, ਟਾਵਰ ਤਾਂ ਮੇਰੇ ਲੱਗੂ।
ਓ ਯਾਰ ਤੁਸੀਂ ਚੁੱਪ ਕਰੋ, ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣੋ। ਉਹ ਸਾਡੇ ਸੀਨੀਅਰ ਨਾਲ ਦੇ ਪਿੰਡ ਚੈੱਕ ਕਰਨ ਗਏ ਆ, ਉੱਥੋਂ ਆਉਂਦੇ ਆ ਤੇ ਤੁਸੀਂ ਆਪਦੇ ਡਾਕੂਮੈਂਟ ਤਿਆਰ ਰੱਖੋ, ਆਪਾਂ ਡਾਕੂਮੈਂਟ ਦੇ ਦਾਂਗੇ। ਜਿਹਦਾ ਸਾਰਾ ਕੁਝ ਸਹੀ ਹੋਇਆ ਤੇ ਉਹਦੇ ਘਰੇ ਟਾਵਰ ਲੱਗ ਜਾਊਗਾ। ਜੇ ਸਾਰਾ ਕੁਝ ਸਹੀ ਹੋ ਗਿਆ ਤੇ ਕੱਲ ਤੋਂ ਟਾਵਰ ਲਾਉਣਾ ਸ਼ੁਰੂ ਕਰ ਦਾਂਗੇ। ਤੇ ਇੱਕ ਗੱਲ ਮੇਰੀ ਧਿਆਨ ਨਾਲ ਸੁਣਿਓ, ਆ ਮੂੰਹ ਮੱਥਾ ਆਪਦਾ ਸਵਾਰ ਕੇ ਆਇਓ, ਉਹ ਸਾਡੇ ਬੌਸ ਇਹ ਚੀਜ਼ਾਂ ਬਹੁਤ ਚੈੱਕ ਕਰਦੇ ਆ।
ਹਾਂ, ਅੱਛਾ ਚਲੋ ਠੀਕ ਆ ਅਫਸਰ, ਮੈਂ ਗੇਲੇ ਨਾਈ ਤੇ ਜਾ ਕੇ ਨਾ ਆ ਥੋੜੀ ਜਿਹੀ ਦਾੜੀ ਕਾਲੀ ਕਰਾ ਕੇ ਆਉਣਾ, ਸੱਜ ਸਮਰ ਕੇ ਆਉਣਾ। ਟਾਵਰ ਤੁਸੀਂ ਮੇਰੇ ਲਾਇਓ। ਹੈਂ?
ਓਏ ਇਹਨੂੰ ਕਾਹਤੋਂ ਪਾੜਤਾ?
ਤੁਹਾਨੂੰ ਤੁਹਾਡਾ ਗਾਹਕ ਮਿਲ ਗਿਆ ਨਾ, ਤੁਸੀਂ ਟਿੰਡੀਆਂ ਲੈਣੀਆਂ ਵਿੱਚੋਂ।
ਉਹ ਬੱਲੇ ਬੋਦਿਆ, ਅੱਜ ਬੜਾ ਖੁਸ਼ ਲੱਗਦਾ ਓਏ, ਕੀ ਗੱਲ, ਕੋਈ ਕੁੜੀ ਮਿਲ ਗਈ?
ਓਏ ਕੁੜੀ ਤਾਂ ਮਿਲੀ ਨਹੀਂ, ਤੇਰੇ ਯਾਰ ਨੂੰ ਨੌਕਰੀ ਮਿਲ ਗਈ, ਉਹ ਵੀ ਸਿਕਿਉਰਿਟੀ ਗਾਰਡ ਦੀ।
ਸਿਕਿਉਰਿਟੀ ਗਾਰਡ ਦੀ?
ਹਾਂ।
ਮੇਰੇ ਆ ਸਾਲਿਆ, ਤੈਨੂੰ ਕੋਈ ਆਪਦੇ ਘਰ ਦੇ ਮੂਹਰ ਦੀ ਲੰਘਣ ਨਹੀਂ ਦਿੰਦਾ, ਤੈਨੂੰ ਕਿਹੜੇ ਬੈਂਕ ਨੇ ਸਿਕਿਉਰਿਟੀ ਗਾਰਡ ਦੀ ਨੌਕਰੀ ਦਿੱਤੀ?
ਉਹ ਬੈਂਕਾਂ ਵਾਲਿਆਂ ਨੇ ਨਹੀਂ, ਮੋਬਾਈਲ ਟਾਵਰ ਵਾਲਿਆਂ ਨੇ ਦਿੱਤੀ ਆ ਮੈਨੂੰ ਨੌਕਰੀ, ਤੀਹ ਹਜ਼ਾਰ ਰੁਪਇਆ ਦੇਣਗੇ ਤਨਖਾਹ।
ਤੀਹ ਹਜ਼ਾਰ ਰੁਪਈਆ ਤਨਖਾਹ?
ਹਾਂ। ਮੇਰੀ ਗੱਲ ਸੁਣ ਲੈ, ਜਿਵੇਂ ਮੈਨੂੰ ਆਹ ਨੌਕਰੀ ਮਿਲ ਗਈ, ਐਂ ਮਿੱਤਰਾ ਮੈਨੂੰ ਛੋਕਰੀ ਮਿਲ ਜੂ।
ਹਾਂ,
ਫੇਰ ਤੂੰ ਦੇਖੀ ਬੋਦੇ ਦੇ ਵਿਹੜੇ 'ਚ ਕਿਵੇਂ ਬੱਚਿਆਂ ਦੀਆਂ ਕਲਕਿਆਰੀਆਂ ਪੈਂਦੀਆਂ ਨੇ। ਮੈਨੂੰ ਕਹਿਣਗੇ ਬੋਦੇ ਪਾਪੇ ਆਹ ਲੈਣਾ, ਬੋਦੇ ਪਾਪੇ ਆਹ ਲੈਣਾ, ਬੋਦੇ ਪਾਪੇ ਮੈਂ ਉੱਥੇ ਜਾਣਾ। ਨਜ਼ਾਰਾ ਹੀ ਆਜੂ, ਦੇਖੀ ਤੂੰ ਫਿਰ।
ਫਿਰ ਤਾਂ ਬੋਧਿਆ ਤੇਰੀਆਂ ਮੌਜਾਂ ਹੀ ਮੌਜਾਂ ਓਏ।
ਹਾਂ।
ਐ ਕਹੋ ਤੇਰੀਆਂ ਤਾਂ ਪੰਜੇ ਘਿਓ ਚ ਆ। ਪਰ ਨੌਕਰੀ ਮਿਲੀ ਕਿਹੜੇ ਪਿੰਡ ਆ?
ਓਏ ਪੰਜੇ ਘਿਓ ਚ ਨਹੀਂ, ਮੇਰੀਆਂ ਤਾਂ ਦਸੇ ਘਿਓ ਚ ਨੇ, ਆਪਣੇ ਪਿੰਡੀ ਮਿਲੀ ਆ।
ਆਪਣੇ ਪਿੰਡ?
ਹਾਂ।
ਉਹ ਪਰ ਆਪਣੇ ਪਿੰਡ ਤਾਂ ਕੋਈ ਟਾਵਰ ਹੀ ਹੈ ਨਹੀਂ।
ਉਹ ਟਾਵਰ ਤਾਂ ਹਲੇ ਲੱਗੂਗਾ, ਉਹ ਵੀ ਮੇਰੇ ਘਰੇ।
ਤੇਰੇ ਘਰੇ?
ਹਾਂ, ਪੱਚੀ ਹਜ਼ਾਰ ਰੁਪਿਆ ਉਹ ਮੈਨੂੰ ਟਾਵਰ ਦਾ ਕਿਰਾਇਆ ਦੇਣਗੇ।
ਹਾਂ।
ਤੇ ਤੀਹ ਹਜ਼ਾਰ ਰੁਪਿਆ ਦੇਣਗੇ ਤਨਖਾਹ ਸਿਕਿਉਰਿਟੀ ਗਾਰਡ ਦੀ।
ਪੱਚੀ ਹਜ਼ਾਰ ਰੁਪਇਆ ਕਿਰਾਇਆ ਤੇ ਤੀਹ, ਉਹ ਇਹ ਤਾਂ ਪਚਵੰਜਾ ਹਜ਼ਾਰ ਰੁਪਇਆ ਮਹੀਨਾ ਹੋ ਗਿਆ ਓਏ।
ਹਾਂ।
ਤੂੰ ਤਾਂ ਮੇਰੇ ਸਾਲਿਆ ਪਰ ਪ੍ਰਧਾਨ ਮੰਤਰੀ ਨਾਲੋਂ ਵੀ ਵੱਡਾ ਹੋ ਗਿਆ।
ਦੇਖੀ ਆ ਕਿਸਮਤ ਤੇਰੇ ਯਾਰ ਦੀ। ਉਹ ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਮੋਬਾਈਲ ਟਾਵਰ ਵਾਲਿਆਂ ਨੂੰ ਵੀ ਮਿਲਣ ਜਾਣਾ ਸੀ, ਘਰੇ ਜਾ ਕੇ ਮੈਂ ਨਹਾਉਣਾ, ਤੂੰ ਪਤੰਦਰਾ ਮੈਨੂੰ ਲੇਟ ਕਰਾਈ ਜਾਣਾ। ਇੱਕ ਮੇਰੇ ਸਾਲ ਦੀ ਆਹ ਰੇਂਜ ਨਹੀਂ ਆਉਂਦੀ ਹੈਗੀ। ਮੇਰੀ ਗੱਲ ਸੁਣ ਲਾ ਓਏ, ਜਦੋਂ ਆਪਣੇ ਟਾਵਰ ਲੱਗ ਗਏ ਨਾ ਮੇਰੇ ਘਰੇ, ਫੇਰ ਤਾਂ ਕੋਠੇ ਤੇ ਚੜਨ ਦੀ ਲੋੜ ਨਹੀਂ, ਫੇਰ ਤਾਂ ਮੈਂ ਨਾ ਚਾਹੇ ਖੂਹ 'ਚ ਬਹਿ ਕੇ ਜੀਤ ਪੈਂਚਰ ਵਾਲੇ ਦੀਆਂ ਫਿਲਮਾਂ ਦੇਖਾਂ।
ਹਾਂ, ਉਹ ਫੇਰ ਤਾਂ ਬੋਧਿਆ ਤੇਰੀ ਫੁੱਲ ਚੜਾਈ ਓਏ। ਕੰਜਰ ਦਿਆ, ਤੇਰੇ ਮੋਬਾਈਲ ਦੇ ਮਾੜਾ ਜਿਹਾ ਟਾਵਰ ਨਹੀਂ ਆਇਆ, ਤੂੰ ਉਹਨਾਂ ਦੇ ਅਫਸਰਾਂ ਨੂੰ ਮਿਲਣ ਚਲੇ ਗਿਆ।
ਉਹ ਮੋਬਾਈਲ 'ਚ ਟਾਵਰ ਨਹੀਂ ਆਉਂਦਾ ਹੁੰਦਾ, ਆ ਰੇਂਜ ਆਉਂਦੀ ਹੁੰਦੀ ਆ ਅਨਪੜ੍ਹ।
ਉਹ ਚੱਲ ਉਹ ਤਾਂ ਗੱਲ ਠੀਕ ਆ ਤੇਰੀ, ਮੈਂ ਤਾਂ ਐ ਕਹਿੰਦਾ ਤੇਰੇ ਘਰੇ ਟਾਵਰ ਲੱਗਿਆ ਵੇਖ ਕੇ ਲੋਕ ਤਾਂ ਮੱਚਿਆ ਕਰਨਗੇ।
ਉਹ ਮੱਚਿਆ ਨਹੀਂ ਕਰਨਗੇ, ਦੱਸਿਆ ਕਰਨਗੇ। ਲੋਕ ਤਾਂ ਮੇਰੇ ਟਾਵਰ ਨੂੰ ਐਡਰੈਸ ਵਾਸਤੇ ਵਰਤਿਆ ਕਰਨਗੇ।
ਡਰੈਸ ਉਹ ਕਿਵੇਂ?
ਉਹ ਲੋਕ ਕਿਹਾ ਕਰਨਗੇ ਬੋਦੇ ਦੇ ਟਾਵਰ ਦੇ ਖੱਬੇ ਪਾਸੇ ਮੁੜਨਾ, ਬੋਦੇ ਦੇ ਟਾਵਰ ਦੇ ਸੱਜੇ ਪਾਸੇ ਮੁੜਨਾ, ਬੋਦੇ ਦੇ ਟਾਵਰ ਦੇ ਮਗਰਲੇ ਪਾਸੇ ਘਰ ਆ, ਬੋਦੇ ਦੇ ਟਾਵਰ ਦੇ ਅਗਲੇ ਪਾਸੇ ਘਰ ਆ।
ਹਾਂ,
ਟਾਵਰ ਦੇ ਤਾਂ ਫਾਇਦੇ ਹੀ ਬਹੁਤ ਨੇ ਯਾਰ।
ਉਹ ਤਾਂ ਤੇਰੀ ਗੱਲ ਸਹੀ ਆ ਬੁੱਧਾ ਸਿਆਂ, ਪਰ ਇਹਦੇ ਫਾਇਦਿਆਂ ਦੇ ਨਾਲ ਨਾਲ ਨੁਕਸਾਨ ਵੀ ਬਹੁਤ ਨੇ।
ਕਾਹਦੇ ਨੁਕਸਾਨ ਹੋਏ?
ਉਹ ਕਹਿੰਦੇ ਇਹਦੀ ਰੇਂਜ ਦੇ ਨਾਲ ਆ ਚਿੜੀਆਂ ਘੁੱਗੀਆਂ ਗਟਾਰਾਂ ਮਰ ਜਾਂਦੀਆਂ, ਨਾਲੇ ਬੰਦਿਆਂ ਨੂੰ ਵੀ ਕੈਂਸਰ ਹੁੰਦਾ।
ਕੈਂਸਰ ਇੱਕ ਸਾਡਾ ਭਾਵੇਂ ਦੋ ਹੋ ਜਾਣ, ਟਾਵਰ ਤਾਂ ਮੈਂ ਆਪਦੇ ਘਰੇ ਲਵਾਉਣੀ ਲਵਾਉਣਾ, ਕਿਉਂਕਿ ਮੈਂ ਇੱਕ ਬੰਦੇ ਦੀ ਅੜ ਭੰਨਣੀ ਆ।
ਹੜ ਭੰਨਣੀ ਆ? ਉਹ ਕਿਹਦੀ ਓਏ?
ਉਹ ਭੁੱਲਰ ਨਹੀਂ ਹੈਗਾ?
ਆਹੋ।
ਹਰ ਜਗ੍ਹਾ ਤੇ ਮੈਨੂੰ ਨੀਵਾਂ ਦਿਖਾਉਂਦਾ, ਗੱਲ ਗੱਲ ਤੇ ਮੇਰੀ ਬੇਇੱਜ਼ਤੀ ਕਰਦਾ ਯਾਰ।
ਹੂੰ, ਜੇ ਹਾਂ ਗੱਲ ਆ ਨਾ ਬੋਧਿਆ, ਫੇਰ ਆਪਾਂ ਟਾਵਰ ਲਵਾਉਣਾ ਹੀ ਲਵਾਉਣਾ।
ਨਾ ਤੂੰ ਟਾਵਰ ਦਾ ਸਾਲਾ ਲੱਗਦਾ।
ਹੈ ਮੇਰਾ ਸਾਲਾ ਹੋਰ ਹੀ ਟੈਨਸ਼ਨ ਫੜ ਗਿਆ।
ਉਹ ਟੇਸ਼ਨ ਨਹੀਂ ਹੁੰਦਾ, ਰੇਂਜ ਹੁੰਦੀ ਆ ਅਨਪੜਾ, ਰੇਂਜ।
ਉਹ ਚੱਲ ਆਹੋ ਪਿਓਵਾ ਰੇਂਜ ਹੁੰਦੀ ਆ, ਠੀਕ ਆ ਨਾ?
ਹਾਂ ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ ਖੜ ਜਾਓ।
ਉਹ ਤੂੰ ਬਹਿ ਜਾ ਟਿਕ ਕੇ,
ਖੜ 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 ਜਾ।
ਓਏ ਬਸ ਕਰ ਬਸ ਕਰ, ਤੋੜਨੀ ਆ ਕੁਰਸੀ।
ਸਰਫ ਨਾਲ ਧੋਤੀ ਸੀ।
ਅੱਛਾ ਅੱਛਾ, ਆ ਲਓ ਮੈਡਮ ਜੀ ਮੇਰੀ ਫਾਈਲ।
ਭੈਣ ਜੀ ਆ ਪਹਿਲਾਂ ਮੇਰੀ ਫਾਈਲ।
ਫੜ ਜਾ ਤੂੰ ਜਰਾ। ਹਾਂ ਹਾਂ ਹਾਂ
हाँ, दोनों दे दो, दोनों। ओके, तो आपको खेत में लगवाना है टावर?
ਹਾਂ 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 ਭੈਣ ਜੀ, ਅਸੀਂ ਨਾ ਖੇਤ ਕੇ ਬਿਲਕੁਲ ਬੀਚ ਲਗਾਏਂਗੇ।
ਗੱਬੇ ਗੱਬੇ ਜੀ।
ਹਾਂ।
ओके, तो आपको घर पर?
ਨਹੀਂ ਭੈਣ ਜੀ, ਹਮ ਵੀ ਖੇਤ ਕੇ ਬੀਚ ਵਿਚਾਲੇ ਲਾਏਂਗੇ।
ਉਹ ਕਿਉਂ ਝੂਠ ਮਾਰਦਾ? ਕਿਹੜੇ ਨੇ ਤੇਰੇ ਕੋਲੇ ਮੁਰੱਬੇ ਯਾਰ? ਦੋ ਕਨਾਲਾਂ ਜ਼ਮੀਨ ਤੇ ਇਹਦੇ ਕੋਲੇ, ਉਹ ਵੀ ਇਹਨੇ ਵੇਚਤੀ। ਹੁਣ ਤਾਂ ਇਹਦੇ ਕੋਲੇ ਕੱਲੀਆਂ ਬੱਟਾਂ ਹੀ ਰਹਿ ਗਈਆਂ। ਬੱਟਾਂ ਤਾਂ ਮੂਲੀਆਂ ਹੀ ਲੱਗਦੀਆਂ, ਟਾਵਰ ਕਿੱਥੋਂ ਲੱਗ ਜੂਏ?
ਯਾਰ ਮੈਂ ਰੂੜੀ ਵਾਲੀ ਥਾਂ ਤੇ ਲਵਾ ਲੂੰ, ਤੈਨੂੰ ਕੀ?
ਦੋ ਕਰਮਾ ਥਾਂ ਜੀ ਰੂੜੀ ਵਾਲੀ, ਲੈ ਦੱਸ।
ओके, तो आपके डॉक्यूमेंट सही हैं, सिक्योरिटी फीस दे दीजिए।
ਲਿਆਓ ਜੀ, ਸਿਕਿਉਰਿਟੀ ਗਾਰਡ ਮੈਂ ਹੀ ਬਣੂੰਗਾ, ਦਿਓ ਜੀ ਫੀਸ।
ਭੈਣ ਜੀ ਮੈਨੂੰ ਫੀਸ ਦਿਓ ਜੀ।
ਨਾ ਨਾ ਜੀ,
ਓਏ ਮੂਰਖੋ, ਓਏ ਅਸੀਂ ਨਹੀਂ, ਤੁਸੀਂ ਸਾਨੂੰ ਦੇਣੀ ਸਿਕਿਉਰਿਟੀ ਫੀਸ ਤਿੰਨ ਲੱਖ ਰੁਪਈਆ। ਕੱਲ ਦੱਸਿਆ ਨਹੀਂ ਤੁਹਾਨੂੰ, ਭੁੱਲ ਗਏ?
ਤੀਹ ਲੱਖ ਦੱਸਿਆ ਤਾਂ ਨਹੀਂ ਉਹਨਾਂ ਨੂੰ।
ਦੱਸੇ ਹੀ ਨਹੀਂ ਬਾਈ ਯਾਰ।
ਮਾਲਕ ਦੇ ਮੁੰਡੇ ਦੇ ਵਿਆਹ ਤੇ ਖਰਚਾ ਜ਼ਿਆਦਾ ਹੋ ਗਿਆ ਸੀ ਜਿਹੜੇ ਸਾਡੇ ਤੋਂ ਪੈਸੇ ਮੰਗਦੇ ਹੋ?
ਜਿੰਨੇ ਦਾ ਟਾਵਰ ਆ ਉਹਦਾ ਦਸ ਪਰਸੈਂਟ ਤਾਂ ਲੱਗਣਾ ਹੀ ਆ। ਤੀਹ ਲੱਖ ਦਾ ਟਾਵਰ ਆ ਤੇ ਉਹਦਾ ਦਸ ਪਰਸੈਂਟ ਦਾ ਜੋੜ ਲਓ।
ਇਹ ਦਸ ਪਰਸੈਂਟ ਕਿੰਨਾ ਕੁ ਬਣ ਜਾਂਦਾ ਬਾਈ?
ਤਿੰਨ ਲੱਖ।
ਉਹ ਕਰ ਸੁਣ, ਉਹ ਕਿਸਾਨ ਧਰਨੇ ਤੇ ਨਾ ਇਹਨਾਂ ਨੇ ਟਾਵਰ ਪੱਟ ਕੇ ਲੈ ਗਏ, ਮੈਨੂੰ ਲੱਗਦਾ ਡਰਦੇ ਮਾਰੇ ਤਾਂ ਸਿਕਿਉਰਿਟੀ ਜਮ੍ਹਾਂ ਕਰਾਉਂਦੇ ਆ।
ਹਾਂ
आप टेंशन मत लो, ये पैसा हम नहीं रखेंगे, ये सिक्योरिटी फीस रिफंडेबल है, ये आपको वापस मिल जाएगी।
ਨਾ ਮੈਡਮ ਜੀ, ਜੇ ਪੈਸੇ ਵਾਪਸ ਹੀ ਕਰਨੇ ਆ ਫਿਰ ਤੁਸੀਂ ਮੰਗਦੇ ਕਾਹਤੋਂ ਆ?
ਅ, ਨ- ਨਾਲੇ ਭੈਣ ਜੀ ਮੈਂ ਐਂ ਕਹਿਣਾ ਸੀਗਾ ਵੀ ਤੁਸੀਂ ਦਸ ਪਰਸੈਂਟ ਨਾ ਲਾਓ, ਇੱਕ ਪਰਸੈਂਟ ਦੇ ਹਿਸਾਬ ਨਾਲ ਲੈ ਲਓ। ਕਿੰਨੇ ਬਣ ਜਾਣਗੇ ਬਈ?
ਤੀਹ ਹਜ਼ਾਰ।
ਹਾਂ, ਤੀਹ ਹਜ਼ਾਰ ਰੁਪਇਆ ਜੀ।
ਮੈਂ ਤੀਹ ਹਜ਼ਾਰ ਇੱਕ ਦਿਨਾ।
ਮੈਂ ਬੱਤੀ ਹਜ਼ਾਰ ਰੁਪਇਆ ਦਿੰਦਾ ਜੀ।
ਮੈਂ ਜੀ ਮੈਂ ਇਕੱਤੀ ਹਜ਼ਾਰ ਇੱਕ ਦਿਨਾ।
मैं यहाँ कद्दू बेच रही हूँ जो आप लोग बोली लगा रहे हो? ये सिक्योरिटी फीस है, एक रुपया भी कम नहीं होगा।
ਤਾਂ ਤੁਸੀਂ ਐ ਐ ਐ ਕਰੋ ਭੈਣ ਜੀ, ਜਿਹੜਾ ਤੁਸੀਂ ਤਨਖਾਹ ਦਾ ਮੈਨੂੰ ਤੀਹ ਹਜ਼ਾਰ ਰੁਪਇਆ ਦੋਗੇ, ਉਹ ਉਹ ਮੈਨੂੰ ਪੱਚੀ ਹਜ਼ਾਰ ਦੇ ਦਿਓ ਤੇ ਬਾਕੀ ਸਿਕਿਉਰਿਟੀ ਚ ਕੱਟ ਲਿਓ।
ਨਾ ਤਾਂ ਭੂਆ ਦਾ ਰਿਸ਼ਤਾ ਕਰਨਾ ਜਿਹੜਾ ਦਾਜ ਘੱਟ ਲੈਣਗੇ, ਸਰਕਾਰੀ ਕੰਮ ਆ। ਭੈਣ ਜੀ ਮੈਂ ਦਿੰਦਾ ਚਾਲੀ ਹਜ਼ਾਰ ਰੁਪਈਆ ਤੇ ਤੁਸੀਂ ਮੇਰੇ ਵਿੱਚੋਂ ਕਿਰਾਏ ਚੋਂ ਕੱਟ ਲਿਆ ਜੀ ਮੇਰੇ।
इन लोगों की बकवास सुनने के लिए बुलाया मुझे? जाओ जाकर पोस्टर लगाओ।
ਸੌਰੀ ਮੈਮ, ਇਹ ਚੰਗੇ ਲੋਕ ਆ।
Shut up.
ਇੰਨੇ ਪੈਸੇ ਤੇ ਮੈਡਮ ਜੀ ਇਕੱਠੇ ਜ਼ਿੰਦਗੀ 'ਚ ਨਹੀਂ ਵੇਖੇ, ਫਿਰ ਤਾਂ ਉੱਠਣ 'ਚ ਭਲਾਈ ਆ। ਉਹ ਉਦੋਂ ਫਾਇਦਾ।
ਲਿਆਓ ਜੀ ਲਿਆਓ।
आ, एक मिनट एक मिनट, आप बैठिए, दिल छोटा मत कीजिए। आप अस्सी हज़ार अब दे दीजिए और बाकी एक महीने के अंदर देख लेंगे।
ਭੈਣ ਜੀ ਐਂ ਕਰੋ, ਮੇਰੇ ਕੋਲ ਤਾਂ ਵੀਹ ਹਜ਼ਾਰ ਰੁਪਈਆ, ਉਹ ਤੁਸੀਂ ਰੱਖ ਲਓ ਤੇ ਬਾਕੀ ਮੇਰੇ ਕਿਰਾਏ 'ਚ ਕੱਟੀ ਆਏ।
ਮੈਂ ਦਊਂਗਾ ਜੀ ਅੱਸੀ ਹਜ਼ਾਰ ਰੁਪਿਆ, ਤੇਰੇ ਕੋਲੇ ਵੀਹ ਹਜ਼ਾਰ ਕਿੱਥੋਂ ਆ ਗਿਆ ਓਏ? ਭੈਣ ਜੀ ਕੂਲਿਪ ਵਾਸਤੇ ਤਾਂ ਇਹ ਵੀਹ ਵੀਹ ਰੁਪਏ ਮੰਗਦਾ ਫਿਰਦਾ, ਇਹਦੇ ਕੋਲੇ ਭਾਲ ਦਿਓ ਵੀਹ ਹਜ਼ਾਰ।
ਨਾ ਤੇਰੇ ਕੋਲ ਅੱਸੀ ਹਜ਼ਾਰ ਕਿੱਥੋਂ ਆ ਗਏ?
ਹੈਗਾ ਮੇਰੇ ਕੋਲੇ ਅੱਸੀ ਹਜ਼ਾਰ ਆ, ਮੱਝ ਵੇਚੀ ਆ, ਆ ਕੁੜੀ ਵਾਲਿਆਂ ਨੇ ਦੇਖਣ ਆਉਣਾ ਸੀ ਅੱਜ, ਮੈਨੂੰ ਪੈਸੇ ਦੀ ਲੋੜ ਸੀ, ਮੈਨੂੰ ਹੈਗਾ ਅੱਸੀ ਹਜ਼ਾਰ ਜੀ ਮੇਰੇ ਕੋਲੇ।
ਤੇ ਮੈਂ ਬੈਂਕ ਤੋਂ ਲੋਨ ਲੈ ਲੂੰ।
ਲੈ ਆਹ ਮੈਂ ਲੋਨ ਲੈ ਲੂੰਗਾ। ਉਹ ਗਹਿਣੇ ਕੀ ਧਰੇਗਾ, ਜੂਆ?
ਹਾਂ ਜੂਆ ਕੇ ਰੱਖੂ, ਇਹ ਸਿਰ ਤਾਂ ਵਾਲ ਵੀ ਹੈ ਨਹੀਂ।
ਸਾਲਿਆ ਜਦੋਂ ਤੇਰੇ ਕੋਲ ਕੁਝ ਹੈ ਹੀ ਨਹੀਂ, ਇੱਥੇ ਬੈਠਾ ਹੀ ਕਰਦਾ। ਚੱਲ ਚੱਲਦਾ ਬਣ।
ਓਏ ਗੱਲ ਸੁਣ ਓਏ, ਇਹ ਮੇਰੇ ਘਰੇ ਟਾਵਰ ਨਹੀਂ ਲੱਗ ਰਿਹਾ, ਤੇਰੀ ਧੌਣ ਚੋਂ ਕਿੱਲਾ ਕੱਢਿਆ। ਮੈਂ ਭਰੂੰਗਾ ਜੀ ਅੱਸੀ ਹਜ਼ਾਰ ਰੁਪਿਆ,
ओके, बधाई हो, इस पर साइन कर दीजिए।
ਉਹ ਸਾਈਨ ਕਰੇਂਗੇ ਕਿ ਅੰਗੂਠਾ?
ਸਾਈਨ ਕਰੂੰਗਾ ਮੈਂ।
ਆ ਸਿਖਾਏ ਸੀ ਤੈਨੂੰ।
ਕਿੱਥੇ ਜਗ੍ਹਾ ਨੇ ਜੀ? ਇੱਥੇ ਜੀ, ਇੱਥੇ
ਉਹ ਇੱਥੇ ਇੱਥੇ ਲੋ, ਉਹ ਤੇਰੀ ਤਾਂ ਲਿਖਾਈ ਬੜੀ ਸੋਹਣੀ ਹੋ ਗਈ।
ਟਾਵਰ ਲੱਗਣਾ ਨਾ, ਟਾਵਰ ਲੱਗਣਾ। ਇਹ ਕੰਮ ਲੇਟ ਤਾਂ ਨਹੀਂ ਹੁੰਦਾ ਜੀ, ਕਿਉਂਕਿ ਸਰਕਾਰੀ ਕੰਮ ਆ।
ये आपके घर में चौबीस घंटे में टावर लगना स्टार्ट हो जाएगा।
ਚੌਵੀ ਘੰਟੇ ਹੀ ਤਾਂ ਮਾਲੋ ਮਾਲ ਹੋ ਜਾਂਗੇ।
ਚੱਲ ਠੀਕ ਠੀਕ ਹੈ ਜੀ, ਠੀਕ ਠੀਕ ਹੈ। ਮੈਂ
ਓਏ ਬਹਿ ਜਾ ਬਹਿ ਜਾ ਬਹਿ ਜਾ। ਚਲੋ ਮੈਮ ਕੋਈ ਨਹੀਂ, ਲਵਾ ਦਾਂਗੇ ਟਾਵਰ।
ਯਾਰ ਬੋਧਿਆ, ਹੁਣ ਤਾਂ ਚੌਵੀ ਘੰਟਿਆਂ ਨੂੰ ਲੰਘਿਆ ਨੂੰ ਵੀ ਸੱਤ ਘੰਟੇ ਹੋ ਗਏ ਯਾਰ, ਅਜੇ ਤੱਕ ਨਹੀਂ ਆਏ।
ਓਏ ਆ ਜਾਣਗੇ, ਮੈਂ ਤਾਂ ਹੁਣ ਫੋਨ ਕਰਿਆ ਸੀਗਾ, ਰਿੰਗ ਵੱਜੀ ਜਾਂਦੀ ਆ, ਚੱਕਿਆ ਨਹੀਂ। ਰਾਤ ਵੀ ਉੱਠ ਕੇ ਮੈਂ ਤਾਂ ਸੱਤ ਅੱਠ ਵਾਰੀ ਫੋਨ ਕਰਿਆ, ਚੱਕਿਆ ਨਹੀਂ।
ਚੱਕਿਆ ਨਹੀਂ?
ਤੇ ਇੱਕ ਗੱਲ ਆ ਬਾਈ, ਪਤਾ ਮੇਰੀ ਗੱਲ ਸੁਣ, ਜਿਹੜਾ ਆਹ ਮਈਆਂ ਸਿੰਘ ਵਾਲੀ ਸੜਕ ਹੈਗੀ, ਥਾਂ ਥਾਂ ਤੋਂ ਟੁੱਟੀ ਪਈ ਹੈ।
ਹੂੰ
ਹੁਣ ਤੂੰ ਦੇਖ, ਟਾਵਰ ਐਡਾ ਵੱਡਾ ਹੁੰਦਾ, ਦੋ ਟਰੱਕਾਂ 'ਚ ਲੱਦਿਆ ਉਹ ਹੈਂ, ਜਿੱਥੇ ਕਿਤੇ ਸੜਕ ਟੁੱਟੀ ਹੋਈ ਹੈ, ਟੋਏ 'ਚ ਐ ਟਾਵਰ ਜੇ ਥੱਲੇ ਡਿੱਗ ਗਿਆ, ਦਸ ਬਾਰਾਂ ਬੰਦੇ ਤਾਂ ਇਕੱਠੇ ਹੋ ਕੇ ਉਹਨੂੰ ਐ ਚੱਕ ਕੇ ਵਿੱਚ ਰੱਖਦੇ ਹੋਣੇ ਹਾਂ, ਟਾਈਮ ਲੱਗ ਜਾਂਦਾ।
ਹਾਂ, ਆਹੋ ਨਾ, ਵਿਚਾਰੇ ਖਪੇ ਪਏ ਹੋਣਗੇ ਹਨਾ।
ਹਾਂ ਹਾਂ, ਬਾਕੀ ਮੈਂ ਫੋਨ ਦੁਬਾਰਾ ਲਾ ਕੇ ਦੇਖ ਲੈਣਾ।
ਦੇਖ ਲੈ।
ਇੱਕ ਤਾਂ ਮੇਰਾ ਸਾਲਾ ਸਿਆਪਾ ਇਹਦਾ ਰੇਂਜ ਦਾ ਹੈਗਾ, ਰੇਂਜ ਨਹੀਂ ਆਉਂਦੀ। ਹਾਂ
ਹਾਂ, ਕੋਈ ਨਹੀਂ, ਤੂੰ ਫਿਕਰ ਨਾ ਕਰ, ਇੱਕ ਵਾਰੀ ਆਪਣੇ ਟਾਵਰ ਲੱਗ ਜੇ ਸਹੀ, ਰੇਂਜ ਵਾਲੇ ਤਾਂ ਆਪਾਂ ਲੰਗਰ ਲਾ ਦਿਆਂਗੇ, ਡੋਲੂ ਭਰ ਭਰ ਕੇ ਵੰਡਿਆ ਕਰਾਂਗੇ ਲੋਕਾਂ ਨੂੰ ਰੇਂਜ।
ਉਹ ਯਾਰ ਉਹੀ ਅਨਪੜ੍ਹਾਂ ਵਾਲੀਆਂ ਗੱਲਾਂ, ਡੋਲੂ 'ਚ ਨਹੀਂ ਪੈਂਦੀ ਰੇਂਜ, ਇਹ ਤਾਂ ਆਪਣੇ ਟਾਵਰ ਤੋਂ ਸਿੱਧੀ ਅਗਲੇ ਦੇ ਹਿੱਕ 'ਚ ਵੱਜਿਆ ਕਰੂਗੀ ਰੇਂਜ।
ਹਾਂ, ਅੱਛਾ
ਹਾਂ ਹਾਂ, ਮੈਂ ਲਾ ਕੇ ਦੇਖਦਾ ਦੁਬਾਰਾ। ਓਹੋ ਜਰਾ ਰੇਂਜ ਨਹੀਂ ਆ ਰਹੀ, ਰੇਂਜ ਕੱਟ ਦਿਆ।
ਜੀ,
ਖੜ ਜਾ। ਹਾਂ ਬੱਜੀ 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 ਬੱਜੀ, ਫੇਰ ਕੱਟ ਗਈ।
ਉਹ ਇੱਕ ਮਿੰਟ, ਐ ਨਹੀਂ, ਆ ਦੇਖ, ਆ ਵੇ ਇੱਕ ਆ ਇੱਕ ਟਾਵਰ ਆ ਗਿਆ ਨਾ।
ਹਾਂ ਇੱਕ ਡੰਡਾ ਹੈ, ਦੋ ਆ ਗਏ, ਦੋ ਦੋ ਆ ਗਏ, ਦੋ।
ਆ ਆ ਦੋ ਦੋ ਆ ਗਏ, ਕਰ ਵੇਖ ਵੇਖ ਵੇਖ।
ਅਰੇ ਰਿੰਗ ਵੱਜ ਰਹੀ ਆ। ਤੂੰ ਐਂ ਕਰ ਮਾੜਾ ਜਾ, ਦੇਖ ਇੱਥੇ ਦੋ ਆ ਗਏ, ਜਦੋਂ ਮੈਂ ਤੇਰੇ ਮੋਢਿਆਂ ਤੇ ਆ ਕੇ ਚਾਰ ਆ ਜਾਣਗੇ, ਕੀ ਪਤਾ ਉਹਦੀ ਲੱਗ ਜੇ ਨਾਲ ਦੀ ਨਾਲ।
ਹਾਂ ਹਾਂ, ਆ ਜਾ ਫਿਰ, ਆ ਜਾ ਆ ਜਾ।
ਹਾਂ ਹਾਂ, ਤੂੰ ਮੋਢਿਆਂ ਤੇ ਬਿਠਾ ਮੈਨੂੰ।
ਉਹ ਐ ਨੂੰ ਕਰ ਮੂੰਹ।
ਅੱਛਾ ਹਾਂ, ਯੱਕ ਚੱਲ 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 ਆ, ਚੱਲ ਚੱਲ ਚੱਲ।
ਆ ਗਈ
ਹਾਂ, ਤਿੰਨ ਡੰਡੇ ਹੋ ਗਏ, ਤਿੰਨ ਡੰਡੇ। ਗਈ ਰਿੰਗ, ਗਈ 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 ਰਿੰਗ।
ਗਈ।
ਅੱਡੀਆਂ ਚੱਕ ਥੋੜੀ ਜਿਹੀ ਅੱਡੀਆਂ। ਆ ਗਿਆ ਕਿ ਬਸ ਆ ਜਾਂਦੀ ਉਹ ਜਾਂਦੀ ਰਿੰਗ, ਜਾਂਦੀ ਆ, ਜਾਂਦੀ ਰਿੰਗ ਜਾਂਦੀ ਆ।
ਆ ਚੱਕਦਾ ਕੋਈ ਕਿ ਨਹੀਂ ਹੈਂ?
ਚੱਕਿਆ ਨਹੀਂ, ਚੱਕਿਆ ਨਹੀਂ
ਦੂ ਫੇਰ ਵੇਲ ਦੂਜੀ ਵਾਰੀ ਲਾ, ਦੂਜੀ ਵਾਰੀ।
ਆ ਬੋਧਿਆ ਓਏ, ਆ ਕੀ ਗੱਲ, ਫੋਨ ਨਹੀਂ ਚੱਕਦੇ ਓਏ?
ਨਾ ਬਾਈ, ਚੱਕਿਆ ਨਹੀਂ।
ਬੋਧੇ, ਮੈਨੂੰ ਐਂ ਲੱਗਦਾ ਜਿਵੇਂ ਨਾ ਮੇਰੀ ਧੌਣ 'ਚ ਆਏ ਫਿਰ ਕਿੱਲਾ ਫਸ ਜੇ ਗਿਆ।
ਹਾਂ ਕੋਈ ਨਾ ਕੋਈ ਨਾ, ਆਉਂਦੀ ਨੇ ਟਾਵਰ ਵਾਲੇ, ਕੀਲਾ ਤਾਂ ਤੇਰਾ ਅਸੀਂ ਕੱਢ ਕੇ ਹਟਾਂਗੇ।
ਆਹਾ, ਕੋਈ ਨਹੀਂ, ਫਿਕਰ ਨਾ ਕਰ, ਇੱਕ ਵਾਰੀ ਟਾਵਰ ਲੱਗ ਜਾਣ ਦੇ, ਧੌਣ ਚੋਂ ਕਿੱਲਾ ਤਾਂ ਕੜੱਚ ਦੇਣੇ ਨਿਕਲੂ।
ਹਾਂ ਸਹੀ ਗੱਲ ਆ ਬਾਈ। ਹਾਂ
ਉਹ ਤੂੰ ਯਾਰ ਇਹਦੇ ਮੂੰਹ ਕਿਉਂ ਲੱਗਦਾ? ਫੋਨ ਲਾ ਯਾਰ ਤੂੰ।
ਹਾਂ ਲਾਉਣਾ ਬਾਈ ਮੈਂ।
ਆ
ਜਾਂਦੀ ਆ ਰਿੰਗ, ਜਾਂਦੀ ਜਾਂਦੀ ਆ ਰਿੰਗ, ਰਿੰਗ ਜਾਂਦੀ ਆ।
ਜਾਊ ਕਿਵੇਂ ਨਾ, ਸੋਖਣਾ ਟਾਵਰ ਵਾਲੇ ਹੋ ਗਏ ਹੁਣ ਆਪਾਂ।
ਚੱਕਣਗੇ ਚੱਕਣਗੇ ਚੱਕਣਗੇ। ਚੱਕਿਆ ਨਹੀਂ ਬਾਈ।
ਚੱਕਿਆ ਨਹੀਂ?
ਹੂੰ
ਬੋਧਿਆ ਓਏ, ਉਹ ਤੂੰ ਸਿਕਿਉਰਿਟੀ ਗਾਰਡ ਕਿੱਥੇ ਲੱਗੇਗਾ ਓਏ?
ਇੱਥੇ ਲੱਗੂ, ਤੇਰੀ ਹਿੱਕ ਤੇ ਬੈਠੂ।
ਹਾਂ
ਹਾਂ
ਉਹ ਬਲਕੌਰਿਆ, ਉਹ ਯਾਰ ਪੱਚੀ ਹਜ਼ਾਰ ਤੇ ਮਿਲਿਆ ਕਰੂ ਇਹਨੂੰ ਕਿਰਾਇਆ, ਤੇ ਤੀਹ ਹਜ਼ਾਰ ਨੂੰ ਮਿਲਿਆ ਕਰੂਗੀ ਸਿਕਿਉਰਿਟੀ ਗਾਰਡ ਦੀ ਤਨਖਾਹ, ਤੇ ਇੰਨੇ ਪੈਸਿਆਂ ਦਾ ਇਹ ਕੀ ਕਰਿਆ ਕਰੂ ਯਾਰ?
ਲੈ ਦੱਸ ਇਹਨੂੰ ਕੀ ਕਰੂੰਗਾ? ਇੱਕ ਤਾਂ ਜੀਰੇ ਲਾਉਂਗਾ ਮੈਂ ਪਲਾਟ, ਵੱਡੀ ਪਾਉਂਗਾ ਕੋਠੀ, ਫੇਰ ਲਿਆਉਂਗਾ ਜਨਾਨੀ ਸੋਹਣੀ ਸੁਨੱਖੀ ਇਹਦੇ ਰੰਗ ਵਰਗੀ।
ਹਾਂ,
ਆ
ਹਾਂ, ਤੇ ਜੇ ਫਿਰ ਵੀ ਪੈਸੇ ਵੱਧ ਗਏ, ਤਿੰਨ ਚਾਰ ਛੋਟੇ ਹੱਥੀ ਪਾ ਲਾਂਗੇ।
ਆਹਾ, ਫਿਰ ਇਹਦੇ ਵਰਗਿਆਂ ਨੂੰ ਵੀ ਰੱਖ ਲਾਂਗੇ ਸਿਕਿਉਰਿਟੀ ਗਾਰਡ।
ਹਾਂ।
ਆ ਬਲਕੌਰਿਆ, ਮੈਨੂੰ ਤਾਂ ਨਹੀਂ ਲੱਗਦਾ ਅੱਜ ਉਹ ਆਉਣਗੇ।
ਓਏ ਉਹ ਭੈੜੀ ਜ਼ਬਾਨ ਬੋਲਦੀ ਆ ਬੋਤੇ, ਥੁੱਕ ਦੇ।
ਓਏ ਆਉਣਗੇ, ਬੰਦਿਆਂ ਨੂੰ ਆਉਂਦਿਆਂ ਨੂੰ ਟਾਈਮ ਲੱਗ ਜਾਂਦਾ ਹੈ। ਲੱਗੂਗਾ ਉਰੇ ਟਾਵਰ। ਨਾਲੇ ਗੱਲ ਸੁਣਾ, ਜਿਹੜਾ ਤੇਰੀ ਧੌਣ ਚ ਕੀਲਾ ਨਾ ਉਹ ਤਾਂ ਕੱਢੀ ਦੇਣਾ। ਆਉਣਗੇ ਅੱਜ ਉਹ।
ਅਸੀਂ ਅੱਜ ਨੀਆਂ ਪੱਟਣੀਆਂ ਹੀ ਪੱਟਣੀਆਂ ਟਾਵਰ ਦੀਆਂ। ਆਹ ਦੇਖ, ਸਾਰਾ ਸਮਾਨ ਪਿਆ।
ਹਾਂ ਲੈ ਦੁਬਾਰਾ ਮੈਂ ਫੋਨ ਫੇਰ ਲਾ ਲੈਣਾ, ਤੈਨੂੰ ਐਂ ਲੱਗਦਾਗਾ ਚੱਕਣਗੇ ਯਾਰ। ਕਈ ਵਾਰੀ ਆ ਰਿੰਗ ਜਾਂਦੀ ਆ ਲੈ।
ਉਹ ਨੇੜੇ ਤੇੜੇ ਹੀ ਹੋਣਗੇ।
ਹਾਂ, ਕਈ ਵਾਰੀ ਗੱਡੀ ਦੇ ਵਿੱਚ ਡੈਕ ਲੱਗਿਆ ਹੁੰਦਾ, ਨਹੀਂ ਪਤਾ ਲੱਗਦਾ ਅਫਸਰਾਂ ਨੂੰ, ਅਫਸਰ ਬੰਦੇ ਨੇ ਯਾਰ ਉਹ। ਹਾਂ, ਹੁਣ ਆਪਾਂ ਐਡਰੈਸ ਸਾਰਾ ਦੱਸਿਆ ਤਾਂ ਅੱਸੀ ਹਜ਼ਾਰ ਰੁਪਇਆ ਭਰਿਆ ਮੈਂ, ਟਾਵਰ ਲੱਗੂ ਕਿਵੇਂ ਨਹੀਂ ਚੱਕਿਆ ਨਹੀਂ ਬਈ।
ਕੋਈ ਨਹੀਂ, ਇੱਥੇ ਨੇੜੇ ਤੇੜੇ ਹੋਣਗੇ, ਆ ਜਾਂਦੇ ਆ।
ਆ ਤੁਸੀਂ ਆਹ ਵੇਖੋ ਪਹਿਲਾਂ, ਇਹ ਦੋਵੇਂ ਇਸ ਵੇਲੇ ਜੀਰੇ ਥਾਣੇ 'ਚ ਨਜ਼ਰਬੰਦ ਨੇ ਤੇ ਉੱਥੇ ਪਿਆ ਤੁਹਾਡਾ ਟਾਵਰ।
ਬਲਕੌਰਿਆ, ਇਹ ਤਾਂ ਨਾ ਆਈ ਨਾਲ ਬਣਾਈ ਹੋਈ, ਆਈ ਆਈ ਨਾਲ ਇਹ ਤਾਂ ਜਣਾ ਖਾਣਾ ਬਣਾ ਲੈਂਦਾ।
ਹੋਰ।
ਤੂੰ ਮੇਰੀ ਗੱਲ ਸੁਣ ਬਲਕੌਰਿਆ, ਮੇਰੇ ਪਾਪੇ ਦੀ ਫੋਟੋ ਵੀ ਐਂ ਬਣਾਤੀ ਤੀ ਜਮੀ ਮੇਰਾ ਪਾਪਾ ਜਨਾਨੀ ਲੱਗੇ, ਇਹ ਤਾਂ ਉਹੀ ਆਪਦੇ ਲਵੋ ਬਣਾਈ ਨੇ।
ਅੱਛਾ, ਗੱਪ ਮਾਰਦਾ ਯਾਰ।
ਹਾਂ
ਉਹ ਯਾਰ ਮੋਬਾਈਲ ਤਾਂ ਮੈਨੂੰ ਚਲਾਉਣਾ ਨਹੀਂ ਆਉਂਦਾ ਤੇ ਤੂੰ ਜਿਹੜੀ ਆਈ ਆਈ ਕਹਿਣਾ, ਉਹ ਤਾਂ ਤਾਂ ਚੱਲੂਗੀ ਜੇ ਪਿੰਡ 'ਚ ਰੇਂਜ ਆਊਗੀ।
ਉਹ ਤਾਂ ਹਰੇਕ ਬਣਾ ਲੈਂਦਾ, ਐ ਥੋੜੂ ਆ ਤਾਂ ਤੂੰ ਆਪ ਬਣਾਈ ਆ ਯਾਰਾ।
ਮੇਰੇ ਤੇ ਯਕੀਨ ਨਹੀਂ ਨਾ, ਤੂੰ ਆਪਦਾ ਮੋਬਾਈਲ ਖੋਲ।
ਨਹੀਂ ਮੇਰੇ ਮੋਬਾਈਲ 'ਚ ਵੀ ਹੋਊਗੀ।
ਉਹ ਸਾਰੇ ਪੰਜਾਬ 'ਚ ਖਬਰ ਫੈਲ ਗਈ ਅੱਗ ਵਾਂਗੂ ਇਹ।
ਲੈ ਦੇਖੀ ਬਾਈ ਓਏ, ਦੇਖ ਤਾਂ ਦੇਖ ਤਾਂ ਸੀ ਬਾਈ, ਇਹ 'ਚ ਵੀ ਆਈ ਆ।
ਉਹ ਐਵੇਂ ਮਾਰੀ ਜਾਂਦਾ ਗਬੌੜ।
ਅੱਜ ਪਿੰਡ ਮੀਆਂ ਸਿੰਘ ਵਾਲੇ ਦੇ ਵਿੱਚ ਮੋਬਾਈਲ ਟਾਵਰ ਸਕੈਮ ਕਰਨ ਵਾਲੇ ਨਕਲੀ ਕਰਮਚਾਰੀਆਂ ਨੂੰ ਐਸਐਸਪੀ ਜਸਵੀਰ ਸਿੰਘ ਸੀਰਾ ਤੇ ਇੰਸਪੈਕਟਰ ਸ਼ਮਸ਼ੇਰ ਸਿੰਘ ਸਮਾ ਨੇ ਦਬੋਚਿਆ। ਇਹਨਾਂ ਵਿੱਚੋਂ ਇੱਕ ਕੁੜੀ ਮਾਹੀ, ਜਿਹੜੀ ਕਿ ਸੰਗਰੂਰ ਦੀ ਦੱਸੀ ਜਾਂਦੀ ਹੈ, ਤੇ ਦੂਜਾ ਮੁੰਡਾ ਨਰਿੰਦਰਪਾਲ, ਨਕਲੀ ਨਾਮ ਸੰਜੇ, ਬਿਹਾਰ ਤੋਂ ਦੱਸਿਆ ਜਾਂਦਾ ਹੈ, ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਵਿੱਚ ਮਜ਼ਦੂਰੀ ਦਾ ਕੰਮ ਕਰਦਾ ਸੀ, ਤੇ ਦੋਨੋਂ ਹੀ ਪਿਛਲੇ ਦੋ ਮਹੀਨਿਆਂ ਤੋਂ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਟਾਵਰ ਲਾਉਣ ਦੇ ਨਾਮ ਤੇ ਠੱਗੀ ਮਾਰ ਕੇ ਲੱਖਾਂ ਰੁਪਇਆਂ ਦੀ ਲੁੱਟ ਕਰ ਚੁੱਕੇ ਨੇ।
ਆ ਬਲਕੌਰਿਆ ਲੁੱਟਿਆ ਗਿਆ ਓਏ। ਆਏ ਓਏ ਮੇਰਾ ਅੱਸੀ ਹਜ਼ਾਰ ਰੁਪਇਆ ਓਏ, ਓ ਮੇਰੀ ਮੱਝ ਓਏ। ਆਏ ਓਏ ਹੁਣ ਕਿੱਥੋਂ ਆਊਗੀ ਜਨਾਨੀ? ਆਏ ਓਏ ਲੁੱਟਿਆ ਗਿਆ, ਆਏ ਮਰ ਗਿਆ ਮੈਂ ਤਾਂ ਓਏ। ਆਏ ਓਏ ਪਿੰਜਰਾ ਤੇਰੇ ਕੀੜੇ ਪੈਣ ਵਾ ਤੇਰੇ, ਆਏ ਪੁੱਤਰਾ ਮਰ ਜੇ ਤੂੰ ਓਏ। ਆਏ ਓਏ, ਆਏ ਬਾਈ ਬਲਕੌਰਿਆ।
ਆ ਬੋਦਿਆ, ਉਹ ਭੁੱਲਰ ਦੀ ਧੌਣ ਚ ਕਿੱਲਾ ਆਈਐਸਆਈ ਮਾਰਕਾ, ਇਹ ਜਣੇ ਖਣੇ ਬੋਦੇ ਦੇ ਪੱਟਣ ਦੇ ਵਾਸ ਦੀ ਗੱਲ ਨਹੀਂ ਹੈਗੀ। ਚੱਲ।
ਫੜੋ ਆਪਦਾ ਫੋਨ ਚੋਦਿਆ ਟਾਵਰ ਦਾ। ਚੱਲ ਭੁੱਲਰਾ, ਚੱਲ ਗਏ। ਮਲੰਗ ਸਾਲਾ ਟਾਈਮ ਖਰਾਬ ਕਰਾਤਾ।
ਤੂੰ ਫੇਰ ਟਾਵਰ ਟਾਵਰ ਤੇ ਭੁੱਲਰ ਸਾਹਿਬ ਚੱਲੇ ਘਰ ਨੂੰ।
ਆ ਜਾ ਭੁੱਲਰਾ।
ਆਏ ਓਏ, ਲੁੱਟਿਆ ਗਿਆ ਓਏ, ਪੱਟਿਆ ਗਿਆ ਓਏ। ਆਏ ਓਏ, ਭੈਣ ਭਰਾਵੇ ਟਾਵਰ।